ਬਾਜੀ, ਤੂੰ ਮੇਰਾ ਭਾਈ ਹੈ ਵੀਰੇ।
ਮੈਂ ਕੀ ਕਹਿਣਾ ਚਾਹੁੰਦੇ?
ਸਰ, ਮੈਂ ਵਿਨੋਦ ਸ਼ਰਮਾ ਜਨਸੰਘ ਤੋਂ। ਮੇਰੇ ਨਾਲ ਸਾਡੇ ਐਚ ਐਨ ਮੈਥਨ ਦੇ ਐਡਵੋਕੇਟ ਮੈਡਮ ਸਿੰਦਰ ਕੌਰ ਵਾਲੀਆ ਜੀ, ਬਲਜਿੰਦਰ ਸ਼ਰਮਾ ਜੀ ਜੋਲਾ ਜੀ, ਪਲੱਸ ਸਾਡੀ ਬੇਟੀ ਅਜੀਆ, ਇਹਨੇ ਫਾਰਮੇਸੀ ਦੇ ਵਿੱਚ ਐਡਮਿਸ਼ਨ ਲਈ ਸੀ। ਇਹਨਾਂ ਨੇ ਰਿਕੁਐਸਟ ਕੀਤੀ ਸੀ ਤੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਥੋੜ੍ਹਾ ਬਹੁਤ ਅਮਾਊਂਟ ਕੰਟਰੀਬਿਊਟ ਕਰ ਸਕੀਏ। ਸਾਡੇ ਇੱਕ ਡੋਨਰ ਆਏ ਸੀ ਸਤੀਸ਼ ਅਗਰਵਾਲ ਸਾਹਿਬ, ਤੇ ਉਹਨਾਂ ਨੇ ਬੇਟੀ ਦੀ ਹੈਲਪ ਕੀਤੀ ਹੈ ਤੇ ਅਸੀਂ ਥੋੜ੍ਹੀ ਬਹੁਤੀ, ਕਿਉਂਕਿ ਫੀਸ ਬਹੁਤ ਜ਼ਿਆਦਾ ਹੈ, ਅਸੀਂ ਬੇਟੀ ਨੂੰ ਇਹ ਇਨਕਰੇਜਮੈਂਟ ਕਰ ਰਹੇ ਹਾਂ। ਬੇਟੀ ਦੀ ਇੱਛਾ ਵੀ ਪੜ੍ਹੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੀ ਇਹਦੀ ਹੈਲਪ ਕਰ ਸਕੀਏ। ਤੇ ਮੈਂ ਲੋਕਾਂ ਨੂੰ ਵੀ ਕਰਾਂਗਾ ਵੀ ਸਾਡਾ ਜਿਹੜੀ ਸੰਸਥਾ ਹੈ, ਜਿਵੇਂ ਐਜੂਕੇਸ਼ਨ ਹੈ, ਸਾਡੀ ਪਲਾਂਟੇਸ਼ਨ ਹੈ, ਪਲੱਸ ਮੈਡੀਕਲ ਹੈ, ਸਾਰੇ ਅਸੀਂ ਕੰਮ ਕਰ ਰਹੇ ਹਾਂ। ਸਾਡੇ ਨਾਲ ਜੁੜੋ, ਜਿੰਨੀ ਸਾਡੇ ਤੁਸੀਂ ਹੈਲਪ ਕਰ ਸਕਦੇ ਆ, ਸਾਡੇ ਮੈਂਬਰ ਬਣੋ। ਜਿਹੜਾ ਅਮਾਊਂਟ ਡੋਨੇਟ ਕਰੋਗੇ, ਅਸੀਂ ਅੱਛੇ ਕੰਮਾਂ ਵਾਸਤੇ ਹੀ ਲਗਾ ਰਹੇ ਹਾਂ, ਫਿਊਚਰ ਵੀ ਅੱਛੇ ਕੰਮਾਂ ਵਾਸਤੇ ਲਗਾਵਾਂਗੇ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ?
ਆਜੋ ਆਜੋ।
ਅੱਜ ਜਨਹਿੱਤ ਸਮਿਤੀ ਵੱਲੋਂ ਬੇਟੀ ਹੈ ਜਿਹਨੇ ਕਿ ਫਾਰਮੇਸੀ ਦਾ ਕੋਰਸ ਕਰਨਾ ਹੈ, ਉਹਦੇ ਲਈ ਫੀਸ ਵਾਸਤੇ ਹੈਲਪ ਕੀਤੀ ਗਈ ਹੈ। ਹੈਲਪ ਨਹੀਂ, ਮੈਂ ਸੋਚਦੀ ਹਾਂ ਕਿ ਬੱਚੀ ਨੂੰ ਇੱਕ ਉਹਦੇ, ਕਿਉਂਕਿ ਪਰਸੈਂਟੇਜ ਪਲੱਸ ਟੂ 'ਚ ਬਹੁਤ ਅੱਛੀ ਹੈ, ਇੱਕ ਆਪਾਂ ਇਨਾਮ ਕਹਿ ਸਕਦੇ ਹਾਂ ਕਿ ਇਹਨੂੰ ਕਮਿਟ ਕੀਤਾ ਕਿ ਕੱਲ੍ਹ ਨੂੰ ਜਦੋਂ ਬੇਟਾ ਤੂੰ ਇਸ ਮੁਕਾਮ 'ਤੇ ਪਹੁੰਚੇਂਗੀ, ਇਸ ਤਰ੍ਹਾਂ ਤੁਸੀਂ ਵੀ ਅੱਗੋਂ ਬੱਚਿਆਂ ਦੀ ਹੈਲਪ ਕਰਨੀ ਹੈ। ਸੋ ਇਹੋ ਜਿਹੀ ਸਿੱਖਿਆ ਦਿਆਂਗੇ ਤਾਂ ਤਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨੂੰ ਅਸੀਂ ਇੱਕ ਵਧੀਆ ਮੈਸੇਜ ਦੇ ਸਕੀਏ। ਸੋ ਅੱਜ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀ ਆਪਣੀ ਨੇਕ ਕਮਾਈ ਚੋਂ ਇਹ ਬੱਚੀ ਦੀ ਫੀਸ ਲਈ ਸਹਿਯੋਗ ਦਿੱਤਾ ਔਰ ਬੇਨਤੀ ਵੀ ਕਰਦੀ ਹਾਂ, ਹਮੇਸ਼ਾ ਹੀ ਮੇਰੀ ਇੱਕੋ ਬੇਨਤੀ ਹੁੰਦੀ ਹੈ ਕਿ ਕੋਸ਼ਿਸ਼ ਕਰਿਆ ਕਰੋ ਆਪਾਂ ਬੱਚਿਆਂ ਦੀ ਐਜੂਕੇਸ਼ਨ 'ਤੇ ਵੱਧ ਤੋਂ ਵੱਧ ਸਹਿਯੋਗ ਕਰ ਸਕੀਏ। ਕਾਲਜਾਂ ਦੀ, ਸਕੂਲਾਂ ਦੀ ਪੜ੍ਹਾਈ ਬਹੁਤ ਮਹਿੰਗੀ ਹੈ ਔਰ ਉਸ ਦੇ ਵਿੱਚ ਖਰਚੇ ਕੱਢਣੇ ਬਹੁਤ ਔਖੇ ਹੁੰਦੇ ਹੈ। ਸੋ ਜਦੋਂ ਵੀ ਕਿਤੇ ਕੋਈ ਬੱਚੇ ਦਾ ਜਨਮ ਦਿਨ ਹੈ, ਕੋਈ ਘਰ ਦੇ ਵਿੱਚ ਐਨੀਵਰਸਰੀ ਹੈ, ਕੋਈ ਬਜ਼ੁਰਗਾਂ ਦਾ ਦਿਨ ਹੈ, ਪੈਸੇ ਕੱਢਿਆ ਕਰੋ ਅਤੇ ਫਿਰ ਉਹ ਸਾਲ ਬਾਅਦ ਜਦੋਂ ਹੋਣ, ਇਸ ਤਰ੍ਹਾਂ ਕਿਸੇ ਬੱਚੇ ਦੀ ਹੈਲਪ ਕਰਿਆ ਕਰੋ।